ਉਹ ਕਿੱਧਰ ਤੁਰੀ ਜਾਨੀ ਐ? ਖੜ ਜਾ ਭੋਰਾ, ਇੱਧਰ ਵੀ ਨਿਗਾਹ ਮਾਰ ਲਿਆ ਕਰ। ਰੋਜ਼ ਐਂ ਲੰਘ ਜਾਨੀ ਐ ਮੂਹਰੋਂ ਦੀ।
ਮੈਂ ਵੀ ਤੈਨੂੰ ਰੋਜ਼ ਹੀ ਦੇਖਦੀ ਆ, ਤੂੰ ਇੱਥੇ ਹੀ ਖੜਦਾ ਵਾ। ਚਾਹੁੰਨਾ ਕੀ ਆ ਤੂੰ?
ਉਹ ਮੈਂ ਤਾਂ ਤੈਨੂੰ ਚਾਹੁੰਨਾ, ਤੇਰੇ ਮਾਰੇ ਹੀ ਉਰੇ ਖੜਦਾ ਰੋਜ਼।
ਮੈਂ ਤੇਰੇ ਜਿਹਿਆਂ ਨੂੰ ਮੂੰਹ ਨਹੀਂ ਲਾਉਂਦੀ।
ਉਹ ਮੂੰਹ ਤਾਂ ਨਹੀਂ ਲਾਉਂਦੀ, ਤੂੰ ਗੱਲ ਤਾਂ ਸੁਣ ਲੈ ਇੱਕ ਮੇਰੀ, ਮੈਂ ਤੈਨੂੰ ਪਸੰਦ ਕਰਦਾ।
ਮੈਂ ਤੈਨੂੰ ਨਹੀਂ ਪਸੰਦ ਕਰਦੀ।
ਯਾਰ ਕਿਉਂ ਤੂੰ ਉਹੀ ਉਹੀ ਗੱਲਾਂ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਐ? ਤੂੰ ਦੱਸ ਦੇ, ਮੈਨੂੰ ਪਿਆਰ ਕਰਦੀ ਐ?
ਤੈਨੂੰ ਹੋਰ ਕਿੰਨਾ ਕਹਾਂ? ਮੈਂ ਤੈਨੂੰ ਪਿਆਰ ਨਹੀਂ ਕਰਦੀ, ਠੀਕ ਆ? ਨਾਲੇ ਇੱਥੇ ਖੜਿਆ ਨਾ ਕਰ, ਮੇਰੀ ਬੇਇੱਜ਼ਤੀ ਨਾ ਕਰਾਇਆ ਕਰ ਇੱਥੇ ਖੜ ਕੇ।
ਉਹ ਮੈਂ ਤਾਂ ਐਵੇਂ ਹੀ ਖੜੂੰ ਇੱਥੇ, ਜਿੰਨਾ ਚਿਰ ਹਾਂ ਨਹੀਂ ਕਰਦੀ। ਹਾਂ ਕਰਾ ਕੇ ਛੱਡੂੰ ਤੇਰੀ।
ਮੈਂ ਜਾ ਰਹੀ ਹਾਂ, ਜਾਣ ਦੇ ਮੈਨੂੰ।
ਉਹ ਖੜ ਜਾ, ਕਿੱਧਰ ਭੱਜੀ ਜਾਨੀ ਆ? ਗੱਲ ਤਾਂ ਸੁਣ ਲਾ।
ਮੇਰੀ ਬਾਂਹ ਛੱਡ ਦੇ।
ਓਏ ਐਂ ਕਿਵੇਂ ਛੱਡ ਦੇ ਬਾਂਹ?
ਛੱਡ ਮੇਰੀ ਬਾਂਹ।
ਤੇਰੀ ਹਾਂ ਕਰਾ ਕੇ ਛੱਡੂੰ ਅੱਜ ਮੈਂ।
ਬਹੁਤ ਬੁਰਾ ਹੋ ਜੂ।
ਉਹ ਕਿਧਰੇ ਨਹੀਂ ਕੋਈ ਬੁਰਾ ਹੁੰਦਾ, ਕਿਧਰੇ ਨਹੀਂ ਕੋਈ ਦੇਖਦਾ।
ਛੱਡ ਮੇਰੀ ਬਾਂਹ।
ਉਹ ਐਂ ਬਾਂਹ ਛਡਾ ਲੇਂਗੀ ਤੂੰ?
ਹਾਂ, ਛੁਡਾ ਲੂੰਗੀ।
ਉਹ ਤੂੰ ਖੜ ਜਾ ਉਰੇ। ਉਹ ਕਿਹੜਾ ਗਾ ਤੂੰ ਓਏ?
ਕਿਵੇਂ ਉਹ ਕੁੜੀ ਛੇੜੀ ਜਾਂਦਾ?
ਉਹ ਕਾਹਨੂੰ, ਮੈਂ ਤਾਂ ਜਾਣ ਪਛਾਣ ਵਧਾਉਂਦਾ ਸੀਗਾ। ਨਾਲੇ ਤੂੰ ਕੌਣ ਹੈਗਾ?
ਮੈਂ ਤੈਨੂੰ ਦੱਸਦਾ, ਕੀ ਕਹਿੰਦਾ ਤੁਹਾਨੂੰ ਇਹ?
ਇਹ ਜੀ ਡੇਲੀ ਇੱਥੇ ਆ ਕੇ ਖੜਦਾ ਵਾ ਤੇ ਮੈਨੂੰ ਛੇੜਦਾ ਆਉਂਦੇ ਜਾਂਦੇ ਨੂੰ।
ਉਹ ਚੱਲ ਯਾਰ, ਤੂੰ ਗਾਹਾਂ ਕੰਮ ਕਰ ਆਪਦਾ, ਸਾਡਾ ਆਪਸ ਵੀ ਮਾਮਲਾ ਗਾ।
ਤੂੰ ਸਿੱਧਾ ਹੋ ਕੇ ਚਲਾ ਜਾ, ਨਹੀਂ ਮੈਨੂੰ ਕਿਤੇ ਸਖਤੀ ਨਾ ਵਰਤਣੀ ਪਵੇ।
ਉਹ ਤੂੰ ਕੀ ਕਰੇਂਗਾ? ਤੂੰ ਤੁਰਦਾ ਬਣ ਉਰੋਂ।
ਤੂੰ ਜਾਨਾ ਕਿ ਨਹੀਂ? ਚੱਲ ਇੱਥੋਂ।
ਉਹ ਕੋਈ ਨਾ, ਦੇਖ ਲੂੰਗਾ ਤੈਨੂੰ, ਨਾਲੇ ਤੈਨੂੰ ਵੀ ਦੇਖ ਲੂੰਗਾ, ਯਾਦ ਰੱਖੀਂ।
ਤੂੰ ਵਗ ਜਾ, ਉਹ ਵਗ ਜਾ, ਕਿਤੇ ਮਰਜੀ ਆ ਜੀਂ। ਚੱਕਾਂਗੇ ਤੇਰਾ ਟਾਈਮ, ਕੋਈ ਗੱਲ ਨਹੀਂ, ਦੇਖ ਲਈਂ। ਕੀ ਕਹਿੰਦਾ ਸੀਗਾ ਤੁਹਾਨੂੰ ਇਹ?
ਇਹ ਜੀ ਆਉਂਦੇ ਜਾਂਦੇ ਨੂੰ ਮੈਨੂੰ ਡੇਲੀ ਛੇੜਦਾ ਸੀਗਾ। ਹੁਣ ਮੈਂ ਆਪਣੀ ਇੱਜ਼ਤ ਬਚਾਉਣ ਕਰਕੇ ਮੈਂ ਕੁਝ ਕਹਿੰਦੀ ਨਹੀਂ ਸੀਗੀ ਕਿ ਮੈਂ ਕੀ ਕਵਾਂ ਇਹਨਾਂ ਨੂੰ, ਕੀ ਕਵਾਂ।
ਚੱਲ ਅਸਲ ਤਾਂ ਤੈਨੂੰ ਅੱਜ ਤੋਂ ਬਾਅਦ ਛੇੜੂ ਨਹੀਂ, ਜੇ ਦੁਬਾਰੇ ਛੇੜੂਗਾ ਨਾ, ਇਹਦਾ ਪੂਰਾ ਕੁਟਾਪਾ ਕਰਾਂਗੇ, ਫੇਰ ਦੇਖੀਂ। ਕਿਹੜੇ ਕਾਲਜ ਪੜ੍ਹਦੇ ਹੋ ਵੈਸੇ?
ਇੱਥੇ ਹੀ ਪੜ੍ਹਦੀ ਹਾਂ ਜੀ, ਖਾਲਸਾ ਕਾਲਜ।
ਓਕੇ ਓਕੇ, ਚੱਲ ਕੋਈ ਗੱਲ ਨਹੀਂ, ਆ ਮੈਂ ਆਪਦਾ ਨੰਬਰ ਸੇਵ ਕਰ ਦਿੰਦਾ, ਜੇ ਕਿਤੇ ਫੇਰ ਇੱਕ ਤੰਗ ਕਰੇ ਨਾ, ਮੈਨੂੰ ਕਾਲ ਕਰ ਲਿਓ।
ਠੀਕ ਹੈ ਜੀ।
ਆ ਲੌਕ ਖੋਲਿਓ। ਆ ਲਓ, ਆਹ ਕਰਤਾ ਸੇਵ, ਸੁੱਖੀ ਨਾਮ ਮੇਰਾ, ਠੀਕ ਆ?
ਠੀਕ ਹੈ ਜੀ।
ਹਾਂ।
ਧੰਨਵਾਦ ਤੁਹਾਡਾ।
ਕੋਈ ਨਾ, ਧੰਨਵਾਦ ਵਾਲੀ ਕਿਹੜੀ ਗੱਲ ਆ, ਇਹ ਤਾਂ ਮੇਰਾ ਫਰਜ਼ ਸੀ।
ਨਹੀਂ ਜੀ, ਪਤਾ ਕੀ ਹੈ, ਜੇ ਤੁਸੀਂ ਨਾ ਆਉਂਦੇ, ਪਤਾ ਨਹੀਂ ਉਹਨੇ ਕੀ ਕਰਨਾ ਸੀ।
ਚੱਲ ਕੋਈ ਗੱਲ ਨਹੀਂ, ਕਦੋਂ ਵੀ ਬੁਲਾ ਲਿਓ ਚੰਗਾ, ਤੁਹਾਡੇ ਵਾਸਤੇ ਮੈਂ ਹਾਜ਼ਰ ਰਹੂੰਗਾ।
ਚੰਗਾ ਜੀ।
ਚੱਲ ਇੱਕ ਵਾਰੀ ਫੋਨ ਕਰ ਲਿਓ ਚੰਗਾ।
ਠੀਕ ਹੈ ਜੀ।
ਮੈਨੂੰ ਲੱਗਦਾ ਕਮਲ ਦਾ ਕੁਝ ਕਰਨੀ ਪਊ, ਐ ਨਹੀਂ ਸਾਬ ਚ ਆਉਣੀ, ਐ ਤਾਂ ਸਾਲਾ ਇਹ ਪੱਟ ਲੂ ਇਹਨੂੰ। ਚੱਲ ਕੋਈ ਨਾ, ਦੇਖਦੇ ਆ ਇਹਨੂੰ।
ਆਏ, ਗਰਮੀ ਕਿੰਨੀ ਆ। ਵੈਸੇ ਮੁੰਡਾ ਬੜਾ ਸੋਹਣਾ ਸੀਗਾ, ਹਰਕਤਾਂ ਵੀ। ਹੈਲੋ।
ਹੈਲੋ।
ਹਾਂਜੀ।
ਹਾਂਜੀ, ਕੌਣ?
ਜੀ, ਮੈਂ ਕਮਲ ਬੋਲ ਰਹੀ ਹਾਂ।
ਕਮਲ ਕੌਣ?
ਤੁਸੀਂ ਅੱਜ ਮਿਲੇ ਸੀਗੇ ਨਾ ਮੋੜ ਤੇ।
ਅੱਛਾ ਅੱਛਾ, ਸਵੇਰੇ ਆਪਣੇ ਮੋੜ ਤੇ ਉੱਥੇ?
ਹਾਂਜੀ ਹਾਂਜੀ।
ਅੱਛਾ ਅੱਛਾ, ਹਾਂ, ਹੋਰ ਦੱਸੋ ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਜੀ, ਤੁਸੀਂ ਕਿਵੇਂ ਹੋ?
ਮੈਂ ਵੀ ਠੀਕ ਠਾਕ ਹਾਂ, ਬਹੁਤ ਵਧੀਆ।
ਓਕੇ, ਤੇ
ਹੋਰ ਦੱਸੋ ਫਿਰ ਕੀ ਕਰਦੇ ਸੀ?
ਮੈਂ ਜੀ ਹੁਣੇ ਆਈ ਸੀਗੀ ਤੇ ਆਪਣਾ ਬੈਠੀ ਸੀ ਆ ਕੇ ਕਾਲਜ ਤੋਂ।
ਅੱਛਾ ਅੱਛਾ।
ਹਾਂਜੀ।
ਦੁਬਾਰੇ ਤਾਂ ਨਹੀਂ ਉਹਨਾਂ ਨੇ ਕੁਝ ਕਿਹਾ? ਦੁਬਾਰੇ ਤਾਂ ਨਹੀਂ ਆਇਆ ਮੋੜ ਤੇ?
ਨਹੀਂ ਜੀ, ਆਏ ਤਾਂ ਨਹੀਂ ਹੈਗੇ।
ਅੱਛਾ, ਇਹ ਤਾਂ ਡਰਾਬਾ ਤਕੜਾ ਮਾਰਿਆ ਸੀ।
ਹਾਂਜੀ ਹਾਂਜੀ।
ਨਾ ਤਾਂ ਦੱਸ ਦੋ ਤੁਹਾਡਾ ਕੀ ਆ?
ਹੁਣੇ ਦੱਸਿਆ, ਕਮਲ।
ਅੱਛਾ ਅੱਛਾ, ਮੈਂ ਭੁੱਲ ਗਿਆ ਸੀ, ਯਾਦਾਸ਼ਤ ਮੇਰੀ ਘੱਟ ਹੀ ਆ।
ਕਮਲ ਕੌਰ। ਚਲੋ ਕੋਈ ਨਹੀਂ।
ਅੱਛਾ ਅੱਛਾ।
ਵੈਸੇ ਤੁਸੀਂ ਬਹੁਤ ਚੰਗਾ ਕੀਤਾ ਅੱਜ, thank you ਉਹਦੇ ਲਈ।
ਨਹੀਂ, thank you ਵਾਲੀ ਕਿਹੜੀ ਗੱਲ ਆ, ਅਸੀਂ ਤਾਂ ਤੁਹਾਡੇ ਆਪਣੀ ਆ।
ਤੇ ਤੁਸੀਂ ਮੈਨੂੰ ਕੱਲ ਕਾਲਜ ਛੱਡ ਦੋਗੇ?
ਹਾਂ, ਕੋਈ ਗੱਲ ਨਹੀਂ, ਕੱਲ ਮੈਂ ਵੈਸੇ ਵੀ ਲਹਿਰੇ ਜਾਣਾ ਹੀ ਆ, ਜਾਂਦਾ ਤਾਂ ਮੈਂ ਤੁਹਾਨੂੰ ਛੱਡ ਦੂੰਗਾ। ਮੈਂ ਤਾਂ ਰੋਜ਼ ਛੱਡ ਦਿਆ ਕਰੂੰ, ਤੁਹਾਡੇ ਤੋਂ ਪਿਆਰਾ ਮੈਨੂੰ ਕੀ ਆ।
ਹਾਏ, ਤੁਸੀਂ ਵੀ ਨਾ ਮਜ਼ਾਕ ਵੀ ਬਹੁਤ ਕਰਦੇ ਹੋ ਹਨਾ।
ਨਹੀਂ, ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਪਸੰਦ ਬਹੁਤ ਕਰਦਾ ਤੁਹਾਨੂੰ।
ਤੁਸੀਂ ਕਦੋਂ ਦੇਖ ਲਿਆ ਮੈਨੂੰ?
ਬਸ ਪਹਿਲੀ ਨਜ਼ਰ ਹੀ ਤੁਹਾਡੇ ਨਾਲ ਪਿਆਰ ਹੋ ਗਿਆ ਮੈਨੂੰ, ਪਹਿਲੀ ਵਾਰ ਹੀ ਦੇਖ ਕੇ। ਬਾਕੀ ਤੁਹਾਡੀ ਮਰਜ਼ੀ ਆ ਹੁਣ ਕਿਵੇਂ ਕਰਨਾ ਤੁਸੀਂ।
ਮੈਂ ਸੱਚੀ ਕਹਾਂ, ਮੈਨੂੰ ਵੀ ਤੁਸੀਂ ਪਸੰਦ ਆ ਗਏ ਹੋ।
ਬਸ ਫਿਰ ਕੱਲ ਮਿਲਦੇ ਆਂ ਜੀ। ਪਰਿਵਾਰ 'ਚ ਤਾਂ ਦੱਸ ਦਿਓ ਤੁਹਾਡੇ ਕੌਣ ਕੌਣ ਆ?
ਜੀ, ਮੇਰੇ ਮੋਮ ਨੇ ਤੇ ਮੇਰਾ ਇੱਕ ਵੀਰਾ ਹੈਗਾ ਤੇ ਮੈਂ ਆ।
ਹੂੰ। ਅੱਛਾ, ਚਲੋ ਪਰਿਵਾਰ ਤਾਂ ਤੁਹਾਡਾ ਛੋਟਾ ਹੀ ਆ, ਸਾਡਾ ਪਰਿਵਾਰ ਵੀ ਛੋਟਾ ਹੀ, ਮੈਂ ਵੀ ਇਕੱਲਾ ਇਕੱਲਾ ਪੁੱਤ ਆ ਮਾਪਿਆਂ ਦਾ।
ਅੱਛਾ ਜੀ, ਚਲੋ ਕੋਈ ਨਹੀਂ, ਇੱਕ ਮੈਨੂੰ ਵੀ ਐਡ ਕਰ ਲਓ।
ਹਾਂ। ਚਲ ਤੂੰ ਵੀ ਐਡ ਹੋ ਗਈ। ਬਾਕੀ ਮੈਂ ਪਿਆਰ ਕਰੂੰਗਾ ਨਾ ਤੈਨੂੰ, ਸੱਚਾ ਕਰੂੰਗਾ, ਤੈਨੂੰ ਵਿਆਹ ਕੇ ਲੈ ਕੇ ਜਾਊਂਗਾ, ਮੈਂ ਟਾਈਮ ਪਾਸ ਵਾਲਾ ਨਹੀਂ ਹੈਗਾ।
ਹਾਏ, ਚਲੋ ਠੀਕ ਆ, ਮੈਂ ਕਰਦੀ ਆ ਤੁਹਾਨੂੰ ਹੈ ਘਰ ਦੇ ਕੰਮ ਕਰ ਲਾਂ।
ਅੱਛਾ, ਮੇਰਾ ਤਾਂ ਜੀ ਜਿਹਾ ਨਹੀਂ ਕਰਦਾ ਫੋਨ ਕੱਟਣ ਨੂੰ।
ਮੇਰਾ ਕਿਹੜਾ ਕਰਦਾ ਵਾ, ਬਟ ਮੈਨੂੰ ਕਰਨਾ ਪੈਣਾ ਵਾ, ਮੰਮੀ ਆ ਕੇ ਲੱਗਦਾ।
ਚਲ ਐਂ ਕਰੀ, ਰਾਤ ਨੂੰ ਕਾਲ ਕਰ ਲਈ ਚੰਗਾ, ਆਪਾਂ ਖੁੱਲੀਆਂ ਗੱਲਾਂ ਕਰਾਂਗੇ ਰਾਤ ਨੂੰ।
ਚਲੋ ਮੈਂ ਟਾਈਮ ਕੱਢ ਕੇ ਕਰਾਂਗੀ, ਠੀਕ ਆ।
ਚਲੋ ਠੀਕ ਆ, ਓਕੇ ਬਾਏ ਚੰਗਾ।
Bye bye bye.
ਐ ਨਹੀਂ ਗੱਲ ਬਣਦੀ, ਇਹਨੂੰ ਦੱਸਣਾ ਹੀ ਪਊਗਾ ਪਤਾ ਸਾਲੇ ਨੂੰ। ਗੱਗੇ ਨੂੰ ਫੋਨ ਕਰਨ ਦੇ, ਪੁੱਛਦਾ ਉਹਨੂੰ ਕਿੱਥੇ ਆ।
ਹੈਲੋ।
ਹੈਲੋ।
ਕਿੱਥੇ ਆ ਗੱਗੇ?
ਘਰੇ ਤੀ ਬਾਈ।
ਉਹ ਘਰੇ ਤਾਂ ਹੈਗਾ ਤੀ, ਮੇਰੀ ਗੱਲ ਸੁਣ ਇੱਕ।
ਹਾਂ, ਦੱਸ ਕੀ ਗੱਲ ਹੋ ਗਈ?
ਉਹ ਜਿਹੜਾ ਉਹ ਨਹੀਂ ਹੈਗਾ ਸੁੱਖੀ।
ਕਿਹੜਾ ਸੁੱਖੀ ਬਾਈ?
ਉਹ ਯਾਰ ਉਹਨਾਂ ਦਾ ਯਾਰ, ਪਰਲੇ ਵਿਹੜੇ ਘਰ ਹੈ ਜਿਨ੍ਹਾਂ ਦਾ, ਕੋਠੀ ਵਾਲਿਆਂ ਦਾ।
ਅੱਛਾ ਅੱਛਾ, ਉਹ ਜਿਹੜਾ ਤੇਰੇ ਨਾਲ ਪੜ੍ਹਦਾ ਹੈ?
ਹਾਂ ਹਾਂ।
ਹਾਂ।
ਉਹ ਮੈਨੂੰ ਕੱਲ੍ਹ ਧਮਕੀ ਦੇ ਗਿਆ।
ਧਮਕੀ ਕਿਵੇਂ?
ਉਹ ਕਾਹਨੂੰ ਯਾਰ, ਉਰੇ ਕੁੜੀ ਜਿਹੀ ਨਾਲ ਕੋਈ ਗੱਲਬਾਤ ਹੋ ਗਈ ਮੇਰੀ ਮਾੜੀ ਮੋਟੀ।
ਅੱਛਾ ਅੱਛਾ।
ਉਹ ਵਿੱਚ ਵਿਚਾਲੇ ਆ ਗਿਆ।
ਹਾਂ।
ਉਹ ਕੱਲ੍ਹ ਮੈਨੂੰ ਧਮਕੀ ਦੇ ਗਿਆ, ਕਹਿੰਦਾ ਆ ਜਾ ਦੇਖ ਲਈਂ ਕਿਤੇ ਮਰਜ਼ੀ।
ਅੱਛਾ, ਹੁਣ ਫਿਰ ਕੀ ਕਰਨਾ ਅੱਛਾ, ਟਾਈਮ ਚੱਕਣਾ ਹੈ।
ਟਾਈਮ ਚੱਕਣਾ ਉਹਦਾ ਆਪਾਂ ਨੇ। ਬਸ ਤੂੰ
ਕੁੜੀ ਦਾ ਚੱਕਣਾ ਹੈ ਕਿ ਸੁੱਖੀ ਦਾ?
ਨਾ ਨਾ, ਸੁੱਖੀ ਦਾ।
ਅੱਛਾ।
ਬਸ ਤੂੰ ਤਿਆਰ ਰਹੀਂ, ਮੈਂ ਤੈਨੂੰ ਫੋਨ ਕਰੂੰਗਾ, ਬੰਦੇ ਬੁੰਦੇ ਪੁੱਛ ਲਾ ਉਹਦੇ।
ਕੋਈ ਗੱਲ ਨਹੀਂ ਬਾਈ, ਤਿਆਰ ਹਾਂ।
ਹਾਂ।
ਜਾਨ ਹਾਜ਼ਰ ਹੈ ਤੇਰੇ ਵਾਸਤੇ, ਬੋਲ ਕਦੋਂ ਆਉਣਾ ਹੈ?
ਕੋਈ ਨਾ, ਚੱਲ ਮੈਂ ਤੈਨੂੰ ਫੋਨ ਕਰੂੰਗਾ, ਦੱਸੂੰਗਾ ਤੈਨੂੰ ਮੈਂ।
ਹਾਂ ਹਾਂ, ਟਾਈਮ ਟੂਮ ਦੇਖ ਕੇ ਸਹੀ ਨਾ।
ਹਾਂ।
ਫੇਰ ਦੱਸੀਂ ਮੈਨੂੰ, ਫੇਰ ਆਊਂਗਾ ਮੈਂ, ਆਪੇ ਲਿਆਊਂਗਾ ਬੰਦੇ ਬੁੰਦੇ ਤਾਂ।
ਠੀਕ ਆ, ਠੀਕ ਆ।
ਠੀਕ ਹੈ।
ਲੈ ਇਹ ਤਾਂ ਕਰੀਏ ਇੰਤਜ਼ਾਮ ਸਾਲੇ ਦਾ, ਇਹ ਤਾਂ ਰਾਹ ਚੋਂ ਰੋੜਾ ਉਠਾਈਏ।
ਹਾਂ, ਇਹ ਕਮਲ, ਚੱਲੀਏ ਫਿਰ।
ਸਾਲਾ ਉਹ ਲੈ ਗਿਆ ਬਿਠਾ ਕੇ। ਐਂ ਤਾਂ ਨਹੀਂ ਕੰਮ ਚੱਲਣਾ ਹੈਗਾ, ਐਂ ਤਾਂ ਕਿਸੇ ਹਿਸਾਬ 'ਚ ਕਰਨੀ ਪਊਗੀ। ਉਹਨੂੰ ਕਰਨ ਦੇ ਫੋਨ ਗੱਗੇ ਨੂੰ। ਹੈਲੋ।
ਹੈਲੋ।
ਉਹ ਗੱਗੇ।
ਹੋ ਗਈ।
ਓਏ ਉਹਨੇ ਤਾਂ ਸੁੱਖੀ ਨਾਲ ਕਰ ਲਈ ਸੈਟਿੰਗ।
ਅੱਛਾ।
ਹੁਣ ਆਪਾਂ ਨੂੰ ਚੱਕਣੀ ਪਊਗੀ ਉਹ।
ਤੈਂ ਦੇਖੇ ਤੇ ਕਿਤੇ ਉਹ?
ਉਹ ਮੇਰੇ ਅੱਖਾਂ ਦੇ ਸਾਹਮਣੋਂ ਲੰਘ ਕੇ ਗਏ ਨੇ ਯਾਰ ਹੁਣ।
ਮੋਟਰਸਾਈਕਲ ਤੇ?
ਮੋਟਰਸਾਈਕਲ ਤੇ।
ਅੱਛਾ।
ਉਹਦਾ ਲੱਕ ਤੇ ਹੱਥ ਧਰ ਕੇ ਗਈ ਆ ਉਹਦੇ।
ਕਿੱਥੇ ਗਏ ਨੇ ਉਹ ਤੇਰੇ ਹਿਸਾਬ ਨਾਲ?
ਓਏ ਉਹ ਕਾਲਜ ਜਾਂਦੀ ਹੁੰਦੀ ਹੈ ਤੜਕੇ, ਉਹਨੂੰ ਰੋਜ਼ ਲੈਣ ਆਉਂਦਾ ਗਾ ਉਹ।
ਅੱਛਾ।
ਤੇ ਤੂੰ ਮੇਰੀ ਇੱਕ ਗੱਲ ਸੁਣ ਕੰਨ ਖੋਲ੍ਹ ਕੇ।
ਹਾਂ।
ਤੂੰ ਤੜਕੀ ਐਂ ਕਰੀਂ, 8:30 ਮੇਰੇ ਲਵੇ ਆ ਜੀਂ, 9 ਕੁ ਵਜੇ ਜਾਂਦੀ ਹੁੰਦੀ ਆ।
ਅੱਛਾ।
ਉਹ ਲੈਣ ਆਉਂਦਾ ਹੁੰਦਾ ਉਹਨੂੰ ਸੁੱਖੀ।
ਠੀਕ ਹੈ।
ਆਪਾਂ ਪਹਿਲਾਂ ਹੀ ਚੱਕ ਲਾਂਗੇ ਉਹਨੂੰ।
ਠੀਕ ਹੈ।
ਚੱਕ ਕੇ ਆਪਣੇ ਖੇਤ ਵਾਲੇ ਕੋਠੇ 'ਚ ਮਾਰਾਂਗੇ ਉੱਥੇ।
ਠੀਕ ਹੈ, ਤੂੰ ਐਂ ਕਰੀਂ ਫਿਰ।
ਫਿਰ ਦੇਖਦੇ ਆਂ ਕੀ ਬਣਦਾ ਗਾ।
ਗੱਡੀ ਲੈ ਆਈਂ।
ਕੋਈ ਨਾ, ਕੋਈ ਨਾ, ਗੱਡੀ ਲੈ ਕੇ ਆਊਂਗਾ, ਹਾਂ।
ਮੇਰੇ ਵਾਲੀ ਗੱਡੀ ਤਾਂ ਜਾ ਰਹੀ ਹੈ ਕੰਮ ਕੁੰਮ ਜੇ ਕਿਤੇ ਖੜਾ ਰੱਖੀ ਹੈ ਮੈਂ।
ਕੋਈ ਨਾ, ਕੋਈ ਨਾ, ਨਾਲੇ ਕੱਲਾ ਆਈਂ, ਕਿਸੇ ਨੂੰ ਹੋਰ ਨੂੰ ਨਾ ਉਹ ਕਰੀਂ।
ਕੋਈ ਨਾ, ਕੋਈ ਨਾ, ਲੈ ਤਾਂ ਮੈਂ ਇਕੱਲੇ ਆਊਂਗਾ।
ਹਾਂ ਹਾਂ।
ਹਾਂ, ਤੇ 8:30 ਵਜੇ ਫਿਰ ਉਹ ਤਿਆਰ ਹੁੰਦੀ ਹੈ ਨਾ?
8:30 ਵਜੇ ਬਸ ਤੂੰ ਉਰੇ ਆ ਜੀਂ, ਸੁੱਖੀ ਦੇ ਆਉਣ ਨੂੰ ਪਹਿਲਾਂ ਚੱਕਣੀ ਆ ਉਹ।
ਬਸ ਠੀਕ ਹੈ, ਚੱਕ ਲਾਂਗੇ।
ਹਾਂ, ਠੀਕ ਆ।
ਓਕੇ।
ਚੱਲ ਇਹਦਾ ਤਾਂ ਹੋਇਆ ਕੰਮ, ਦੇਖਦੇ ਆਂ ਇਹਨੂੰ ਕੱਲ੍ਹ ਨੂੰ।
ਹਾਏ, ਸੁੱਖੀ ਦਾ ਫੋਨ। ਹਾਂਜੀ।
ਹਾਂ ਕਮਲ, ਕਦੋਂ ਕੁ ਆਏਂਗੀ?
ਮੈਂ ਜੀ ਬਸ ਤਿਆਰ ਹੋ ਰਹੀ ਹਾਂ, ਬਸ ਨਾਸ਼ਤਾ ਕਰਨਾ ਹੈ ਪਰ।
ਅੱਛਾ, ਚਲ ਮੈਂ ਵੀ ਤਿਆਰ ਹੋਈ ਜਾਂਦਾ, ਮੈਨੂੰ ਵੀ ਲੱਗ ਜਾਣਗੇ 10-15 ਮਿੰਟ।
ਅੱਛਾ।
ਹਾਂ, ਬਸ ਉਹੀ ਮੋੜ ਤੋਂ ਲੈ ਜਾਊਂਗਾ ਤੈਨੂੰ, ਠੀਕ ਆ?
ਠੀਕ ਆ, ਠੀਕ ਆ।
ਹਾਂ, ਚੱਲ ਮੈਂ ਆ ਗਿਆ।
ਆ ਕੇ ਮੈਂ ਫੋਨ ਕਰਦੀ ਹਾਂ ਉੱਧਰ।
ਹਾਂ ਹਾਂ, ਕੋਈ ਨਾ, ਉੱਥੇ ਮੋੜ ਤੇ ਖੜ ਕੇ ਫੋਨ ਕਰਦੀਂ।
ਠੀਕ ਹੈ, ਓਕੇ।
ਹਾਂ, ਮੈਂ ਉਹਦੀ ਆ ਜਾਂਦਾ।
ਠੀਕ।
ਠੀਕ ਆ, ਓਕੇ।
ਹੈਂ? ਕੌਣ ਆ ਤੂੰ? ਕੌਣ? ਛੱਡ ਦੇ ਮੈਨੂੰ, ਛੱਡ, ਛੱਡ ਦੇ।
ਕੱਢ ਇਹਨੂੰ, ਕਿੱਦੇ ਦਾ ਦੇਖੀ ਜਾਂਦਾ ਮੈਂ।
ਛੱਡ ਦੇ ਜੱਸੇ ਮੈਨੂੰ।
ਲੈ ਕੇ ਚੱਲ।
ਛੱਡ ਦੇ।
ਚੱਲ ਤੂੰ ਚੱਲ ਅੰਦਰ ਚੱਲ, ਚੱਲ ਚੱਲ ਅੰਦਰ ਚੱਲ ਤੂੰ।
ਛੱਡ।
ਉਦੋਂ ਆਖਿਆ ਸੀ ਤੈਨੂੰ, ਉਦੋਂ ਤਾਂ ਮੰਨੀ।
ਛੱਡ।
ਜਾਓ ਗੇਟ ਬੰਨ ਇਹਨੂੰ।
ਛੱਡ ਦੇ।
ਚੱਲ ਚੱਲ, ਇਹਨੂੰ ਬੰਨ ਉਰੇ ਓਏ।
ਜੱਸੇ, ਛੱਡ ਦੇ ਮੈਨੂੰ।
ਕਰਦੇ ਆ ਹਿਸਾਬ ਕਿਤਾਬ।
ਛੱਡ ਦੇ ਮੈਨੂੰ। ਸੁੱਖੀ ਨੂੰ ਪਤਾ ਲੱਗ ਗਿਆ ਤੈਨੂੰ। ਛੱਡ ਦੇ ਪਲੀਜ਼, ਛੱਡ ਦੇ।
ਦੇਖ ਲਾਂਗੇ ਤੇਰੇ ਵੱਡੇ ਸੁੱਖੀ ਨੂੰ।
ਬੰਨ ਇਹਨੂੰ ਇਹਦੇ ਨਾਲ।
ਛੱਡ ਦੇ ਮੈਨੂੰ ਜੱਸੇ।
ਬਥੇਰਾ ਪਿਆਰ ਨਾਲ ਆਖਿਆ ਸੀ ਇਹਨੂੰ।
ਹੁਣ ਕਿਤੇ ਨਹੀਂ ਜਾਂਦੀ ਬਾਈ, ਕਿਉਂ ਟੈਨਸ਼ਨ ਲੈਣਾ ਤੂੰ?
ਚੱਲ ਐਂ ਕਰ, ਗੇਟ ਬੰਦ ਕਰਕੇ ਇਹਦੇ ਨਾਲ ਕਰਦਾ ਮੈਂ ਹਿਸਾਬ ਕਿਤਾਬ ਨਾਲ।
ਛੱਡ ਦੇ, ਛੱਡ ਦੇ ਮੈਨੂੰ।
ਉਹ ਬੁਲਾ ਹੁਣ ਤੇਰੇ ਆਸ਼ਕ ਨੂੰ।
ਤੂੰ ਫੋਨ ਕਰ।
ਉਦੋਂ ਤਾਂ ਬੜਾ ਗਾਹੁੰਦਾ ਸੀ ਉਹ।
ਜੇ ਉਹ ਆ ਗਿਆ ਨਾ, ਤੈਨੂੰ ਵਿੱਚੋਂ ਪਾੜ ਦੂਗਾ।
ਉਹ ਜਾਣਦਾ ਉਹਨੂੰ ਵੱਡੇ ਬਦਮਾਸ਼ ਨੂੰ, ਵਿੱਚੋਂ ਪਾੜਨ ਵਾਲੇ ਨੂੰ, ਇਹੋ ਜਿਹੇ ਬਥੇਰੇ ਦੇਖੇ ਨੇ ਅਸੀਂ।
ਛੱਡ ਦੇ ਮੈਨੂੰ, ਛੱਡ ਦੇ ਮੈਨੂੰ ਸੁੱਖੀ।
ਉਦੋਂ ਪਿਆਰ ਨਾਲ ਆਖਿਆ ਸੀ, ਮੰਨ ਜਾਂਦੀ।
ਲੈ ਲੈ ਬਾਈ ਆਪਦਾ ਬਦਲਾ ਹੁਣ।
ਸੁੱਖੀ!
ਓਏ ਇੱਥੇ ਕਿੱਥੇ ਤੇਰਾ ਸੁੱਖੀ, ਬੈਠੀ ਰਹਿ ਚੁੱਪ ਕਰਕੇ ਹੁਣ।
ਸੁੱਖੀ ਆਉਂਦਾ ਤੇਰਾ ਹੁਣ। ਤੈਨੂੰ ਇਹੋ ਜਿਹੀ ਥਾਂ ਲੈ ਕੇ ਆਏ ਅਸੀਂ। ਓਏ ਬਾਈ, ਆਉਂਦੀ ਤਾਂ ਬੜੀ ਸੋਹਣੀ ਖੁੱਲੀ ਪਈ ਏ। ਓਏ
ਹੱਥ ਨਾ ਲਾਈਂ ਮੈਨੂੰ।
ਉਹ ਆਪਦੀ ਔਕਾਤ 'ਚ ਰਹਿ।
ਇਹਨੂੰ ਕੰਟਰੋਲ ਕਰ।
ਤੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਅਸੀਂ ਲੰਘਾਤੀਆਂ।
ਆਉਣ ਦੇ ਸੁੱਖੀ ਨੂੰ।
ਉਹ ਦੇਖ ਲੂੰ ਵੱਡੇ ਬਦਮਾਸ਼ ਨੂੰ।
ਉਹ ਦੇਖ ਲਾਂਗੇ।
ਜੇ ਹੈਗਾ ਇੰਨਾ ਹੀ ਦਮ, ਉਹਨੂੰ ਫੋਨ ਕਰਕੇ ਬੁਲਾ ਨਾ। ਤੇਰਾ ਮੇਰੇ ਤੇ ਹੀ ਜ਼ੋਰ ਚੱਲਦਾ।
ਉਹ ਕੋਈ ਨਾ, ਉਹਨੂੰ ਵੀ ਦੇਖ ਲੂੰ। ਪਹਿਲਾਂ ਤੇਰੇ ਨਾਲ ਤਾਂ ਨਿਬੜ ਲੈਣ ਦੇ।
ਕੀ ਕਰੇਂਗਾ ਤੂੰ?
ਉਹ ਤੂੰ ਖੜ ਤਾਂ ਜਾ, ਦੇਖਦੀ ਤਾਂ ਜਾ ਤੇਰੇ ਨਾਲ ਕੀ ਬਣਦਾ ਰਾਤ ਨੂੰ ਅੱਜ।
ਚੱਲ ਬਾਈ, ਮੈਂ ਦੇਖ ਕੇ ਆਵਾਂ ਬਾਹਰ ਕੋਈ ਆਉਂਦਾ ਤਾਂ ਨਹੀਂ, ਇਹਨੂੰ ਸੰਭਾਲੀ ਉਰੇ, ਠੀਕ ਹੈ?
ਚੱਲ ਤੂੰ ਜਾ ਬਾਹਰ ਦੇਖ। ਉਹ ਐ ਨਹੀਂ ਖੁੱਲਦੀਆਂ ਇਹ, ਹੱਥਾਂ ਨਾਲ ਦਿੱਤੀਆਂ ਹੋਈਆਂ ਗੱਠਾਂ ਨੇ ਇਹ, ਦੰਦਾਂ ਨਾਲ।
ਤੇਰੇ ਘਰੇ ਤੇਰੀ ਭੈਣ ਨਹੀਂ ਹੈਗੀ, ਤੇਰੀ ਮਾਂ ਨਹੀਂ ਹੈਗੀ?
ਉਹ ਤੂੰ ਕੀ ਬੋਲਦੀ ਆ? ਤੂੰ ਬਹਿ ਜਾ ਚੁੱਪ ਕਰਕੇ। ਤੈਨੂੰ ਤਾਂ ਮੈਂ ਰਾਤ ਨੂੰ ਦੇਖਦਾ, ਹੁਣ ਮੈਨੂੰ ਦਾਰੂ ਦੂਰੂ ਦਾ ਪ੍ਰਬੰਧ ਕਰ ਲੈਣ ਦੇ। ਨਿਬੜਦਾ ਤੇਰੇ ਨਾਲ ਰਾਤ ਨੂੰ, ਕਰਦਾ ਹਿਸਾਬ ਕਿਤਾਬ। ਕੀ ਬੋਲਦੀ ਸੀ ਉਦੋਂ? ਚੰਗੀ ਰਹਿੰਦੀ, ਪਿਆਰ ਨਾਲ ਮੰਨ ਜਾਂਦੀ ਉਦੋਂ।
ਤੂੰ ਕੌਣ ਹੈ? ਜ਼ਬਰਦਸਤੀ ਨਾਲ ਪਿਆਰ ਨਹੀਂ ਹਾਸਲ ਹੁੰਦਾ।
ਉਹ ਪਿਆਰ ਕਰਨਾ ਵੀ ਕੌਣ ਚਾਹੁੰਦਾ ਹੁਣ ਤੇਰੇ ਨਾਲ? ਹੁਣ ਤੂੰ ਦੇਖਦੀ ਜਾਈਂ ਕੀ ਬਣਦਾ ਤੇਰੇ ਨਾਲ ਰਾਤ ਨੂੰ। ਬਹਿ ਜਾ ਉਰੇ।
ਸੁੱਖੇ, ਸੁੱਖੇ। ਹੈਲੋ।
ਹੈਲੋ।
ਸੁੱਖੀ।
ਹਾਂ ਕਮਲ।
ਸੁੱਖੀ, ਕਿੱਥੇ ਆ?
ਮੈਂ ਤਾਂ ਤੈਨੂੰ ਉੱਥੇ ਹੀ ਉਡੀਕਦਾ ਖੜਾ, ਤੂੰ ਆਈ ਨਹੀਂ ਅਜੇ ਤੱਕ।
ਸੁੱਖੀ, ਮੈਨੂੰ ਜੱਸੇ ਨੇ ਇੱਥੇ ਹੀ ਚੱਕ ਲਿਆ, ਠੀਕ ਆ, ਮੋੜ ਤੇ, ਤੇ ਆਪਣੀ ਕੀ ਕਹਿੰਦੇ ਮੋਟਰ ਤੇ ਬੰਨਿਆ ਹੋਇਆ ਮੈਨੂੰ।
ਇੰਨੀ ਹਿੰਮਤ ਉਹ ਕੁੱਤਿਆਂ ਦੀ! ਕਿਹੜੀ ਮੋਟਰ ਆ, ਤੂੰ ਦੱਸ, ਮੈਂ ਹੁਣੇ ਆਉਣਾ।
ਪਤਾ ਨਹੀਂ ਇੱਥੇ ਕੋਈ ਕੀ ਕਹਿੰਦੇ, ਮੈਨੂੰ ਆਪ ਨਹੀਂ ਸਮਝ ਆ ਰਹੀ। ਇੱਥੇ ਡਿਜ਼ਾਇਰ ਗੱਡੀ ਖੜੀ ਆ ਬਾਹਰ।
ਅੱਛਾ, ਸੜਕ ਹੀ ਤੇ ਹੋਊਗਾ ਤਾਂ ਕੋਠਾ ਤਾਂ ਸੜਕ ਤੇ।
ਹਾਂ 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 ਹਾਂ।
ਬਸ ਕੋਈ ਨੀ, ਮੈਨੂੰ ਪਤਾ ਲੱਗ ਗਿਆ, ਆਪਦੇ ਵਾਲੇ ਕੋਠੇ 'ਚ ਹੀ ਲੈ ਕੇ ਗਿਆ, ਮੈਂ ਹੁਣੇ ਹੁਣੇ ਆ ਗਿਆ।
ਜਲਦੀ ਆ, ਜਲਦੀ ਆ, ਇਹਦੇ ਨਾਲ ਇੱਕ ਹੋਰ ਇੱਕ ਯਾਰ ਹੈਗਾ ਇਹਦਾ।
ਕੋਈ ਇਹਦਾ ਦੋਸਤ ਹੀ ਹੋਊਗਾ, ਮੈਂ ਬਸ ਹੁਣੇ ਆ ਗਿਆ, ਤੂੰ ਫਿਕਰ ਨਾ ਕਰ।
ਤੂੰ ਜਲਦੀ ਆ ਜਾ, ਤੂੰ ਜਲਦੀ ਆ ਜਾ, ਨਹੀਂ ਤਾਂ ਤੇਰੀ ਕਮਲ ਦੀ ਇੱਜ਼ਤ ਨਹੀਂ ਬਚਣੀ। ਇਹ ਦੋ ਬੰਦੇ ਹੈਗੇ ਯਾਰ।
ਬਸ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਹੁਣੇ ਆ ਗਿਆ।
ਛੇਤੀ ਆ, ਮੈਨੂੰ ਲੱਗਦਾ ਆ ਗਿਆ ਹੁਣ, ਆ ਗਿਆ। ਸੁੱਖੀ, ਤੂੰ ਚਲੇ ਜਾ ਇੱਥੋਂ, ਚਲੇ ਜਾ, ਚਲੇ ਜਾ ਇੱਥੋਂ, ਚਲੇ ਜਾ, ਮੈਨੂੰ ਛੱਡ ਦੇ।
ਉਹ ਤੂੰ ਕੀ ਸੋਚਦੀ ਆ, ਉਰੋਂ ਭੱਜ ਜਾਏਂਗੀ ਤੂੰ? ਐ ਨਹੀਂ ਬਚਦੀ ਤੂੰ ਮੇਰੇ ਹੱਥੋਂ।
ਕਿਉਂ? ਸੁੱਖੀ ਆ ਰਿਹਾ ਵਾ।
ਓਏ ਛੱਡ ਛੱਡ ਇਹਨੂੰ। ਹੁਣ ਨਹੀਂ ਬਚਦਾ।
ਮਾਰ ਸੁੱਖੀ, ਮਾਰ ਇਹਨੂੰ, ਮਾਰ ਇਹਨੂੰ, ਮਾਰ ਸੁੱਖੀ।
ਮੇਰਾ ਸਾਲਾ, ਤੂੰ ਕੀ ਸਮਝਿਆ ਪਿਆਰ ਜ਼ਬਰਦਸਤੀ ਨਾਲ ਕਰੇਗਾ? ਇਹ ਐ ਨਹੀਂ ਹੁੰਦਾ, ਜਿਹਨੂੰ ਨੇ ਪਿਆਰ ਕਰਨਾ ਉਹ ਤਾਂ ਸੱਚੇ ਦਿਲੋਂ ਕਰੂਗੀ, ਐ ਜ਼ਬਰਦਸਤੀਆਂ ਨਾਲ ਪਿਆਰ ਨਹੀਂ ਹੁੰਦੇ। ਤੂੰ ਧੱਕਾ ਕਰਦਾ, ਤੂੰ ਕੀ ਸਮਝਦਾ ਕਿ ਇਹਨੂੰ ਧੱਕਾ ਕਰਕੇ ਆਪਣੀ ਬਣਾ ਲੇਗਾ? ਐ ਨਹੀਂ ਇਹ ਤੇਰੀ ਹੁੰਦੀ। ਇਹ ਸੱਚੇ ਦਿਲੋਂ ਮੈਨੂੰ ਪਿਆਰ ਕਰਦੀ ਹੈ ਤੇ ਮੈਂ ਇਹਦੇ ਨਾਲ ਵਿਆਹ ਵੀ ਕਰਾਉਂਗਾ, ਪਰ ਕਦੇ ਜ਼ਬਰਦਸਤੀ ਨਹੀਂ ਕੀਤੀ ਤੇਰੇ ਵਾਂਗੂ।
ਬਸ ਕਮਲ, ਰੋ ਨਾ ਤੂੰ।
ਆਪਣੇ ਘਰੇ ਵੀ ਭੈਣਾਂ ਨੇ, ਜੇ ਉਹਨਾਂ ਨਾਲ ਕੱਲ ਨੂੰ ਕੁਝ ਐਦਾਂ ਦਾ ਹੋ ਗਿਆ, ਫਿਰ ਤੂੰ ਕੀ ਕਰੇਂਗਾ? ਤੂੰ ਵੀ ਇੱਕ ਭਾਈ ਹੈ।
ਇਹਨੂੰ ਕੀ ਸ਼ਰਮ ਆਉਂਦੀ ਆ?
ਗਲਤੀ ਹੋ ਗਈ ਯਾਰ।
ਅੱਗੇ ਤੋਂ ਨਾ ਇਹ ਕੰਮ ਕਰੀ, ਸੋਚ ਲਿਆ ਕਰ ਤੇਰੇ ਘਰੇ ਵੀ ਮਾਂ ਭੈਣ ਆ। ਮੈਂ ਇਹਨੂੰ ਸੱਚਾ ਪਿਆਰ ਕਰਦਾ, ਜ਼ਬਰਦਸਤੀ ਨਾਲ ਪਿਆਰ ਨਹੀਂ ਹੁੰਦੇ ਹੁੰਦੇ। ਸੱਚਾ ਪਿਆਰ ਕਰਦਾ, ਕਦੇ ਇਹਦੀ ਇੱਜ਼ਤ ਨੂੰ ਹੱਥ ਨਹੀਂ ਪਾਇਆ, ਤੇ ਜਿੱਦੇ ਕਰਾਇਆ ਨਾ ਇਹਦਾ ਵਿਆਹ ਹੀ ਕਰਾਉਂਗਾ। ਐ ਜ਼ਬਰਦਸਤੀਆਂ ਨਾਲ ਪਿਆਰ ਹੋਣ ਲੱਗੇ ਫੇਰ ਕਾਹਦੀਆਂ ਗੱਲਾਂ। ਆਜਾ ਕਮਲ, ਆਪਾਂ ਚੱਲਦੇ ਆਂ, ਰੋ ਨਾ ਤੂੰ ਹੁਣ।
ਦੋਸਤੋ, ਪਿਆਰ ਦੇ ਨਾਮ ਤੇ ਸਾਡੇ ਸਮਾਜ ਵਿੱਚ ਬਹੁਤ ਸਾਰੇ ਧੋਖੇ ਚੱਲ ਰਹੇ ਹਨ। ਜ਼ਿਆਦਾਤਰ ਮੁੰਡਿਆਂ ਵੱਲੋਂ ਪਿਆਰ ਸਿਰਫ ਕੁੜੀਆਂ ਦੇ ਜਿਸਮ ਨਾਲ ਹੀ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਯੂਜ਼ ਕਰਨ ਤੋਂ ਬਾਅਦ ਛੱਡ ਦਿੱਤਾ ਜਾਂਦਾ ਹੈ। ਅਸਲ ਵਿੱਚ ਸੱਚਾ ਪਿਆਰ ਦੋ ਰੂਹਾਂ ਦਾ ਮੇਲ ਹੁੰਦਾ ਹੈ ਤੇ ਇਸ ਨੂੰ ਕਦੇ ਵੀ ਜ਼ਬਰਦਸਤੀ ਨਾਲ ਹਾਸਲ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਿਆਰ ਦੋਹਾਂ ਪਾਸਿਆਂ ਤੋਂ ਹੁੰਦਾ ਹੈ, ਨਾ ਕਿ ਇੱਕ ਤਰਫਾ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਇੱਕ ਤਰਫਾ ਪਿਆਰ ਕਰਨ ਵਾਲੇ ਮੁੰਡੇ ਕਈ ਵਾਰ ਕੁੜੀ ਨੂੰ ਨੁਕਸਾਨ ਪਹੁੰਚਾ ਦਿੰਦੇ ਹਨ, ਜਿਵੇਂ ਕਿ ਉਸ ਦੇ ਚਿਹਰੇ ਤੇ ਤੇਜ਼ਾਬ ਸੁੱਟਣਾ ਜਾਂ ਉਸ ਨਾਲ ਜ਼ਬਰਦਸਤੀ ਕਰਨਾ, ਤੇ ਇਸ ਤਰ੍ਹਾਂ ਕਰਕੇ ਉਹ ਕੁੜੀ ਦੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਇਹ ਸਭ ਕੁਝ ਗਲਤ ਹੈ, ਕਿਉਂਕਿ ਇਹ ਕੁਦਰਤ ਦੇ ਨਿਯਮਾਂ ਦੇ ਬਿਲਕੁਲ ਉਲਟ ਹੈ, ਕਿਉਂਕਿ ਸੱਚਾ ਪਿਆਰ ਕੁਦਰਤੀ ਤੌਰ ਤੇ